ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਨਾਭਾ ਦੇ ਜਿਮ ਟ੍ਰੇਨਰ ਹਰਪ੍ਰੀਤ ਸਿੰਘ ਉਰਫ ਪ੍ਰੀਤੀ ਦੀ ਮੌਤ ਹੋ ਚੁੱਕੀ ਹੈ। ਮਹਿਜ ਉਮਰ ਅਜੇ 26 ਸਾਲ ਦੇ ਕਰੀਬ ਸੀ। ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਕਿ ਦੋਸਤਾਂ ਨੇ ਹੀ ਕੁੱਟਮਾਰ ਕੀਤੀ, ਜਿਸ ਦੇ ਕਾਰਨ ਉਸ ਨੂੰ ਹਸਪਤਾਲ ਵੀ ਦਾਖਲ ਕਰਵਾਇਆ ਸੀ। ਕੋਮਾ ਦੇ ਵਿੱਚ ਸੀ ਉਹਨਾਂ ਦਾ ਪੁੱਤ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੁਲਿਸ ਨੇ ਆਰੋਪੀ ਦੋਸਤਾਂ ਦੇ ਖਿਲਾਫ ਹਾਲਾਂਕਿ ਮਾਮਲਾ ਦਰਜ ਕਰ ਲਿਆ ਹੈ ਤੇ ਭਾਲ ਸ਼ੁਰੂ ਕਰ ਦਿੱਤੀ ਹੈ। ਇੱਕ ਵਾਰ ਪਰਿਵਾਰ ਦੀ ਜ਼ੁਬਾਨੀ ਸੁਣਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਹਰਪ੍ਰੀਤ ਜੀ, ਮੈਂ ਉਹਨਾਂ ਦੀ ਵਾਈਫ ਹਾਂ। ਜਿਹੜਾ ਜੋਨੀ ਵਾਲਾ ਧਨੌਆ, ਉਹਨੂੰ ਲਿਜਾ ਕੇ ਯਾਰ ਮਾਰ ਕਰੀ। ਉਹਦੇ ਨਾਲ ਚਾਰ ਪੰਜ ਬੰਦੇ ਹੋਰ ਸੀ, ਸੋਨੀ ਖੇੜੀ ਦਾ ਇੱਕ ਉਹ ਮੁੰਡਾ ਹੈਰੀ, ਅਰਜਿੰਦਰ, ਸਿਕੰਦਰ, ਇਹ ਸਾਰੇ ਨੇ ਰਲ ਕੇ ਮਿਲ ਕੇ, ਹਾਂ ਢੁੱਲੀ ਵੀ ਤੀ।
ਹੈਰੀ,
ਇਹਨਾਂ ਨੇ
ਇਹ ਪਹਿਲਾਂ ਇਹਨਾਂ ਦੇ ਦੋਸਤ ਸੀ ਮੁੰਡੇ ਦੇ?
ਹਾਂਜੀ ਹਾਂਜੀ।
ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਤੀ, ਬਹੁਤ ਸੋਹਣਾ ਤੀ। ਇਹਨਾਂ ਨੇ ਕੱਲਾ ਟੱਕਰ ਕੇ ਸਿਰ ਸਿਰ ਭੰਨਿਆ।
ਇਹ ਲੜਾਈ ਦਾ ਕਾਰਨ ਕੀ?
ਨਾ ਜੀ, ਸਾਨੂੰ ਨਹੀਂ ਪਤਾ ਬਸ।
ਪੁੱਛਦਾ ਨਹੀਂ
ਸੀਗਾ?
ਹਾਂਜੀ।
ਕਿੱਥੇ ਸੀਗਾ ਜੀ?
ਅਮਰ ਜੀ ਪਟਿਆਲਾ, ਪਹਿਲਾਂ ਰਜਿੰਦਰਾ ਚ, ਪਹਿਲਾਂ ਨਾਭੇ ਉਰੇ, ਫਿਰ ਰਜਿੰਦਰਾ ਚ ਲਗਾਏ ਜੀ। ਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ, ਕੋਈ ਰਿਸਪੌਂਸ ਨਹੀਂ, ਕੁਛ ਨਹੀਂ। ਉਹਨੇ ਬੋਲ ਕੇ ਉਂਗਲ ਵੀ ਨਹੀਂ ਹਿਲਾਈ, ਉਹ ਆਈ ਜਾਨ ਦੇ ਗਿਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਆ?
ਮੇਰੀ ਸਵੇਰੇ ਗੱਲ ਹੋਈ ਹੈ ਜੀ, ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ, ਮੈਂ ਇੱਥੇ ਆ ਕੇ ਗੱਲ ਕਰੂ। ਘਰੇ ਰੋਟੀ ਖਾ ਕੇ ਗਿਆ, ਕੁਛ ਨਹੀਂ ਜੀ, ਜਿੰਮ ਵਗੈਰਾ ਕਰਦਾ ਸੀ। ਹਾਂਜੀ, ਕੋਈ ਹੋਰ ਕੋਈ ਸੀ ਜੀ, ਇਨਸਾਫ ਮੰਗਦੇ ਆ, ਜਿਵੇਂ ਸਾਡੇ ਘਰ ਉਜਾੜੇ ਨੇ, ਜਿਵੇਂ ਅਸੀਂ ਉਜੜਿਆ।
ਤੁਸੀਂ ਕੀ ਮੰਗ ਕਰਦੇ ਹੋ? ਕਿ ਉਮਰ ਕਿੰਨੀ ਕੁ ਸੀ ਇਹਦੀ ਮੁੰਡੇ ਦੀ?
26 ਸਾਲ ਦੀ ਜੀ, 25-26 ਸਾਲ ਉਮਰ ਆ, ਕੋਈ ਜ਼ਿਆਦਾ ਨਹੀਂ ਸਰ।
ਠੀਕ ਹੈ।
ਹਾਂ, ਮੈਂ ਉਹਦੀ ਭੈਣ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਾਹੀ ਆ।
ਇਹ ਕਦੋਂ ਹੋਇਆ ਜਿਹੜਾ ਲੜਾਈ?
10 ਤਰੀਕ ਨੂੰ।
ਅੱਛਾ ਜੀ, ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ? ਕੋਈ ਦੱਸਿਆ ਹੋਣਾ।
ਉਹਦੇ ਨਾਲ ਖਾਰ ਖਾਂਦਾ ਸੀਗਾ, ਉਹਨੂੰ ਕੋਈ ਪੁੱਛਦਾ ਨਹੀਂ ਸੀਗਾ। ਮੇਰੇ ਭਾਈ ਨੂੰ ਪੁੱਛਦੇ ਸੀ। ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ, ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਹਾ ਸੀਗਾ। ਬਸ ਉਹਦੇ ਕੋਲ ਉੱਠ ਕੇ ਗਿਆ, ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ, ਉਹਦੇ ਕੋਲੇ ਬੈਠਾ ਸੀਗਾ, ਫੋਟੋਆਂ ਕਰਾ ਰਿਹਾ ਸੀ। ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ, ਫਿਰ ਘਰੇ ਮੂੰਹ ਬਣਾ ਕੇ ਵਗ ਗਿਆ ਸੀ ਵੀ ਇਹਨੂੰ ਪੁੱਛਦੇ ਨੇ, ਮੈਨੂੰ ਕੋਈ ਨਹੀਂ ਪੁੱਛਦਾ।
ਅੱਛਾ, ਧਨੋਆ ਜਿਹਦਾ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ, ਇਹ ਉਹ ਜਿੰਮ 'ਚ ਨਾਲ ਹੁੰਦਾ ਸੀ?
ਹਾਂਜੀ।
ਹਾਂ।
24 ਘੰਟੇ ਨਾਲ।
ਇਹ ਵੀ ਟ੍ਰੇਨਰ ਸੀਗਾ?
ਨਹੀਂ।
ਨਾ, ਇਹ ਨਹੀਂ
ਇਹ ਕੌਣ ਸੀਗਾ?
ਇਹ ਵੀ ਐਸੀ ਜਿੰਮ ਕਰਦਾ।
ਇਹ ਵੈਸੇ
ਅੱਛਾ, ਜਿੰਮ ਕਰਦਾ ਸੀਗਾ। ਤੁਹਾਨੂੰ ਕਾਰਨ
ਉਸ ਦਿਨ ਮੈਂ ਦੁਕਾਨ ਤੇ ਸੀ, ਮੇਰੇ ਕੋਲੇ ਮੇਰਾ ਭਾਈ ਆਇਆ ਸੀ। ਉਦੋਂ ਉਹ ਠੁੱਲੀ ਵੀ ਆਇਆ ਸੀ, ਉਹਨੂੰ ਲੈ ਕੇ ਗਿਆ ਘੰਟਾ।
ਫਿਰ ਉਸ ਤੋਂ ਬਾਅਦ ਮੈंने ਫੋਨ ਕਰਕੇ ਪੁੱਛਿਆ, ਮੈਂ ਕਿਹਾ ਪ੍ਰੀਤੀ ਤੂੰ ਕਿੱਥੇ ਆ, ਤੂੰ ਚਾਹ ਪੀਣੀ ਆ, ਤੂੰ ਆਇਆ ਕਿਉਂ ਨਹੀਂ? ਕਹਿੰਦਾ ਦੀਦੀ ਮੈਂ ਹੁਣੀ ਆ ਰਿਹਾ। ਧਨੌਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ, ਉਹਨੇ ਦਿੱਤੀ ਹੋਈ ਸੀਗੀ। ਫਿਰ ਉਸ ਤੋਂ ਬਾਅਦ ਉਹ ਉੱਥੇ, ਮੈਂ ਕਿਹਾ ਤੂੰ ਜਿੰਮ ਨਹੀਂ ਜਾਣਾ? ਕਹਿੰਦਾ ਹਾਂ ਜਾ ਰਿਹਾ ਦੀਦੀ, ਮੈਨੂੰ ਭੁੱਖ ਲੱਗੀ ਹੈ। ਮੈंने ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ, ਮੈंने ਰਸ ਵੀ ਦਿੱਤੇ ਹੈਗੇ। ਫਿਰ ਉਹ ਚਲਾ ਗਿਆ ਉੱਥੇ। ਫਿਰ ਉਸ ਤੋਂ ਬਾਅਦ ਧਨੋਇਆ ਉਹਦੇ ਨਾਲ ਹੀ ਸੀਗਾ। ਧਨੋਇਆ ਥੋੜ੍ਹੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ, ਜਿੰਮ ਬੰਦ ਸੀਗਾ, ਉੱਥੇ ਖੜਾ ਕੇ ਚਲਾ ਗਿਆ ਉਹ। ਉਹਨਾਂ ਨੇ ਉਦੋਂ ਹੀ ਫੋਨ ਕੀਤਾ ਧਨੌਲੇ ਨੇ, ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚ ਉਹਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੀ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ, ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ, ਕਹਿੰਦਾ ਇਹਦਾ ਕੰਮ ਕਰ ਦੇ, ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ, ਮਾਰ ਦੇ ਅੱਜ ਇਹਦਾ ਕੰਮ ਕਰ ਦੇ।
ਮੇਨ ਕੌਣ ਕੌਣ ਆਰੋਪੀ ਨੇ ਜਿਹੜੇ ਤੁਸੀਂ?
ਸੋਨੀ ਆ, ਬਲਵਿੰਦਰ ਧਨੋਇਆ, ਗੱਜਣ ਹੈ, ਠੀਕ ਹੈ। ਉਹ ਕਹਿੰਦਾ ਬੜੇ ਬੜੇ ਬੰਦੇ ਵੀ ਨੇ, ਸੋਨੀ ਆ, ਗੱਜਣ ਪਹਿਲਵਾਨ ਆ, ਹੈਰੀ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ। ਮੇਰਾ ਭਾਈ ਇਸ ਦੁਨੀਆ 'ਚ ਅੱਜ ਰਿਹਾ ਨਹੀਂ।
ਮੈਨੂੰ ਇਨਸਾਫ
ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਭਰਾ ਨਾਲ?
ਮੇਰੀ ਉਸੇ ਦਿਨ ਹੀ ਗੱਲ ਹੋਈ ਸੀਗੀ।
ਮੁੜ ਕੇ ਕੋਈ ਗੱਲ ਨਹੀਂ?
ਕੋਈ ਗੱਲ ਨਹੀਂ ਮੇਰੀ। ਕੱਲ ਮੈਂ ਮਿਲਣ ਗਈ ਆ, ਮੇਰੇ ਹਾਲ ਬਹੁਤ ਬੁਰੇ ਸੀਗੇ। ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰ ਕੁੱਟ ਉਹਦੀ ਵੀ ਕਰਨ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ।
ਉਸਦੇ ਕੋਲ
ਇੱਥੇ ਮੈਂ ਕਹਿੰਦੀ ਆ ਬਾਹਰ ਫਿਰਨ ਨਾ ਦੇਣ, ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰਾ ਜਵਾਨ ਭਾਈ ਗਿਆ ਨਾ, ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ।
ਮੇਰਾ ਪੁੱਤਰ ਨੂੰ ਧਨੋਆ ਲੈ ਕੇ ਗਿਆ ਮੇਰੇ ਘਰ ਤੋਂ, ਘਰੋਂ ਲੈ ਕੇ ਗਿਆ, ਇੱਥੋਂ ਲੈ ਕੇ ਗਿਆ, ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ। ਮੈਂ ਪਿੱਛਾ ਕੀਤਾ, ਮੈਂ ਕਿੱਥੇ ਲੈ ਕੇ ਜਾ ਰਿਹਾ? ਕਹਿੰਦਾ ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ, ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ, ਤੂੰ ਬਾਹਰ ਆ ਜਾ।
ਲੈ ਕੇ ਗਏ ਨੇ ਆਪਣੇ?
ਮੈਂ ਪਿੱਛੇ ਪਿੱਛੇ ਗਿਆ ਧਨੋਆ, ਮੈਂ ਕਿਹਾ ਧਨੋਏ ਤੂੰ ਘਰ ਤੱਕ ਨਹੀਂ ਆ ਸਕਿਆ। ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ। ਮੈਂ ਕਿਹਾ ਮੇਰਾ ਮੁੰਡਾ ਘਰ ਛੱਡ ਕੇ ਜਾਈਂ। ਕਹਿੰਦਾ ਚੰਗਾ। ਰਾਤ ਨੂੰ ਫੋਨ ਕਰ ਦਿੱਤਾ, ਰਾਤ ਨੂੰ ਫੋਨ ਕੀਤਾ, ਉਹ ਵੀ ਕਿਸੇ ਦੇ ਕੋਲ ਕੀਤਾ, ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ। ਜਦ ਅਸੀਂ ਗਏ ਹਸਪਤਾਲ, ਮੁੰਡਾ ਲਹੂ ਲੁਹਾਨ ਸੀਗਾ। ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕੱਟਿਆ? ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ। ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸਾਈਨ ਹੈਗੇ ਨੇ। ਮੇਰੇ ਨਾਲ ਇਹ ਪਟਿਆਲੇ ਗਏ ਰਜਿੰਦਰਾ ਹਸਪਤਾਲ। ਜਦ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾ 'ਚ, ਮੈਨੂੰ ਕਹਿੰਦਾ ਧਨੋਇਆ ਤੇ ਇੱਕ ਮੁੰਡਾ ਇਹਦੇ ਨਾਲ ਸੀਗਾ ਭਾਰੀ ਜਿਹਾ ਰਜਿੰਦਰ, ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਕਟਾਈਓ।
ਉੱਥੇ ਹੀ ਬਿਠਾ ਲਓ,
ਮੈਂ ਕਿਹਾ
ਇਹਦੇ ਦੋਸਤ ਸੀ ਤੁਹਾਡੇ ਬੇਟੇ ਦੇ ਸਾਰੇ?
ਮੇਰੇ ਬੇਟੇ ਨਾਲ ਖਾਂਦਾ ਪੀਂਦਾ ਸੀ ਇਕੱਠਾ। ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀਗੀ, ਮੈਨੂੰ ਕਹਿੰਦਾ ਆਂਟੀ ਤੇਰੇ, ਇੱਕ ਮਿੰਟ, ਇੱਕ ਮਿੰਟ ਮੈਨੂੰ ਗੱਲ ਕਰ ਲੈਣ।
ਬਾਅਦ 'ਚ ਵੀ ਦੋ ਮੁੰਡੇ ਆਏ ਸੀ ਮੇਰੇ ਤੋਂ।
ਕੋਈ ਨਹੀਂ, ਕੋਈ ਨਹੀਂ।
ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ, ਸੋਹਣਾ ਸੁਨੱਖਾ ਸੀ। ਕਹਿੰਦਾ ਤੈਨੂੰ ਸਾਰੇ ਹੀ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ, ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ? ਉਹ ਮੱਚਦਾ ਸੀਗਾ। ਮੇਰੇ ਬੇਟੇ ਨੂੰ ਉਸੇ ਨੇ ਮਾਰਿਆ, ਉਸੇ ਨੇ ਮਾਰਿਆ। ਕਾਤਲ ਉਹ ਹੈ। ਉਸੇ ਨੇ ਬੰਦਿਆਂ ਨੂੰ ਬੁਲਾਇਆ, ਉਸੇ ਨੇ ਬੰਦਿਆਂ ਨੂੰ ਬੁਲਾਇਆ। ਬਲਵਿੰਦਰ ਧਨੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ, ਪ੍ਰੀਤੀ ਨੂੰ ਮਾਰ ਦੋ, ਪ੍ਰੀਤੀ ਨੂੰ ਮਾਰ ਦੋ। ਮੇਨ ਬੰਦਾ ਇਹਨੂੰ ਫੜਿਆ ਜਾਵੇ ਸਾਰੇ।
ਸਾਰੇ ਫੜੋ ਸਾਰਿਆਂ ਨੂੰ।
ਗੱਜਣ ਗੱਜਣ ਹੈ, ਗੱਜਣ ਪਹਿਲਵਾਨ ਹੈਗਾ ਵਾ, ਸੋਨੀ ਹੈਗਾ, ਬਲਵਿੰਦਰ ਧਨੋਇਆ ਹੈ, ਹੈਰੀ ਹੈ ਔਰ ਸਿਕੰਦਰ ਹੈ, ਰਜਿੰਦਰ ਹੈ। ਅਣਪਛਾਤੇ ਬੰਦੇ। ਸਾਨੂੰ ਖਤਰਾ ਹੈ, ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ। ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ, ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲਾਈ ਹਾਂਜੀ।
ਗੱਡੀ ਲਾਈ ਸੀ। ਮੁੰਡਿਆਂ ਨੇ ਮਸਾਂ ਆਏ ਨੇ ਉਹ ਰਾਤ ਨੂੰ। ਗੱਡੀ ਉਹਨਾਂ ਨੇ ਹਸਪੀਟਲ ਚੋਂ ਪਿੱਛੇ ਲਾ ਲਈ ਸੀ
ਅਜੇ ਤੱਕ ਕੋਈ ਬੰਦਾ ਨਹੀਂ ਚੱਕਿਆ ਇਹਨਾਂ ਨੇ।
ਹਾਂਜੀ, ਇਹ ਹਫ਼ਤਾ ਕੁ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ, ਹਰਪ੍ਰੀਤ ਸਿੰਘ ਦਾ, ਔਰ ਇਹਨੂੰ ਪੰਜ ਛੇ ਜਣੇ ਨੇ ਰਲ ਕੇ ਇੱਥੇ ਕੁੱਟਿਆ ਸੀਗਾ। ਸੱਟਾਂ ਲੱਗੀਆਂ ਸੀਗੀਆਂ, ਕਾਫੀ ਸੱਟਾਂ ਲੱਗੀਆਂ ਸੀ ਅਤੇ ਅਮਰ ਹਸਪੀਟਲ ਜਿਹੜਾ ਹੈਗਾ ਜੇਰੇ ਇਲਾਜ ਸੀਗਾ ਇਹ। ਤਾਂ ਉਹਦੀ ਮਦਰ ਦੇ ਬਿਆਨ 'ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕੱਲ੍ਹ ਡੈਥ ਹੋ ਗਈ ਹੈ, ਜਿਹਦੇ ਵਿੱਚ ਅਸੀਂ ਧਾਰਾ 302 ਦਾ ਵਾਧਾ ਕੀਤਾ ਅਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ।
ਕਾਰਨ ਪਤਾ ਲੱਗਿਆ ਜੀ ਲੜਾਈ ਦਾ?
ਤੇ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ, ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ, ਸੱਟਾਂ ਲੱਗਣ ਤੋਂ ਬਾਅਦ ਉਦੋਂ ਤੋਂ ਹੀ ਕੋਮਾ 'ਚ ਸੀਗਾ ਅਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਹ ਤੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨਾਂ ਦਾ ਪਤਾ ਲੱਗੂਗਾ ਕਿ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਅਤੇ ਉਹਦੀ ਕੁੱਟਮਾਰ ਕੀਤੀ ਗਈ ਹੈ।
ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ?
ਕੰਮਕਾਰ ਤਾਂ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰੇ ਹੀ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ, ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ।
ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾ ਮਾਮਲਾ ਦਰਜ ਕੀਤਾ ਗਿਆ ਸੀਗਾ ਜੀ?
ਇਹਦੇ ਵਿੱਚ ਪੰਜ ਛੇ ਬੰਦੇ ਨੇ ਜੀ। ਬਲਵਿੰਦਰ ਧਨੋਆ ਨਾਮ ਦਾ ਵਿਅਕਤੀ ਹੈ, ਸਿਕੰਦਰ ਹੈਗਾ ਇੱਕ ਮੁੰਡਾ, ਠੁੱਲੀ ਹੈ, ਹੈਰੀ ਹੈਗਾ, ਦੋ ਮੁੰਡੇ, ਮਤਲਬ ਇੱਕ ਸੋਨੀ ਨਾਂ ਦਾ ਮੁੰਡਾ, ਖੇੜੀ ਗੌੜੀਆਂ ਪਿੰਡ ਦੇ ਹੈਗੇ ਨੇ ਇਹ। ਹਾਂਜੀ।
ਇਹ ਲੜਾਈ ਕਿੱਥੇ ਹੋਈ ਸੀ ਜੀ ਇਹ?
ਇਹ ਆਪਣੇ ਪਾਰਵਤੀ ਖੋਖੇ ਦੇ ਨਜ਼ਦੀਕ ਹੋਈ ਹੈ ਲੜਾਈ।
ਇਹ ਡੈਥ ਹੁਣ ਰਾਤੀ ਹੋ ਗਈ?
ਡੈਥ ਕੱਲ੍ਹ ਹੋਈ ਹੈ ਜੀ, 4 ਕੁ ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਉੱਥੋਂ ਹਸਪੀਟਲ ਤੋਂ ਵੀ ਡੈਥ ਹੋ ਗਈ ਹੈ।
ਇਹ ਗ੍ਰਿਫਤਾਰੀ ਹੋਈ ਨਹੀਂ ਕਿਸੇ ਦੀ?
ਗ੍ਰਿਫਤਾਰੀ ਲਈ ਰੇਡਾਂ ਕੱਲ੍ਹ ਤੋਂ ਹੀ ਜੀ ਜਾਰੀ ਨੇ ਅਤੇ ਟੀਮਾਂ ਬਣਾ ਕੇ, ਵੱਖ ਵੱਖ ਟੀਮਾਂ ਬਣਾ ਕੇ ਅਸੀਂ ਭੇਜੀਆਂ ਹੋਈਆਂ ਨੇ। ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਕਰ ਹੋ ਜਾਣਗੇ।
ਕੁੱਲ ਕਿੰਨੇ ਸੀਗੇ ਇਹ 'ਚ ਅਕਿਊਜ਼ਡ ਜਿਹੜੇ ਸੀਗੇ ਪਰਸਨ?
ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ 5 ਪਰਸਨ ਨੇ ਜੀ ਇਹਦੇ ਵਿੱਚ।